ਪਾਸਟਰ ਅੰਕੁਰ ਨਰੂਲਾ ਜੀ ਦੁਆਰਾ ਜੋ ਇੱਕ ਕ੍ਰਿਸਚਨ ਸ਼ਬਦ ਦਾ ਜਿਹੜਾ ਐਕਸਪਲੇਨ ਕੀਤਾ ਗਿਆ ਸੀਗਾ, ਅੱਜ ਅਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ। ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਆ ਕਿ ਮੈਂ ਕ੍ਰਿਸਚਨ ਕੌਮ ਨੂੰ ਨਹੀਂ ਕਿਹਾ। ਸਾਡੀ ਗੱਲਬਾਤ ਹੋ ਚੁੱਕੀ ਆ, ਸਭ ਕੁਝ ਕਲੀਅਰ ਹੋ ਚੁੱਕਿਆ ਆ, ਕੋਈ ਵਿਵਾਦ ਨਹੀਂਗਾ ਔਰ ਅਸੀਂ ਸਾਰੇ ਹੀ ਸਾਰੇ ਮਸੀਹ ਭੈਣ ਭਰਾ ਹੀ ਮਿਲ ਕੇ ਇੱਕ ਆ।
ਪਰਮੇਸ਼ਵਰ ਦੇ ਦਾਸ ਨੇ ਇਹ ਗੱਲ ਕੀਤੀ ਸੀ ਕਿ ਜਿਹੜੇ ਬਪਤਿਸਮਾ ਲੈ ਕੇ ਪਾਪ ਕਰਦੇ ਨੇ, ਉਹ ਕੁੱਤਿਆਂ ਦੇ ਸਮਾਨ ਨੇ।
ਬੀਤੇ ਦਿਨ ਖਾਂਬਰਾ ਚਰਚ ਜਲੰਧਰ ਵਿਖੇ ਵੱਖ-ਵੱਖ ਪਾਸਟਰ ਐਸੋਸੀਏਸ਼ਨ ਦੇ ਆਗੂ, ਪਾਸਟਰ ਅਤੇ ਬਿਸ਼ਪ ਸਾਹਿਬਾਨਾਂ ਨੇ ਅਪੋਸਟਲ ਅੰਕੁਰ ਨਰੂਲਾ ਨਾਲ ਚੱਲ ਰਹੇ ਵਿਵਾਦ ਸੰਬੰਧੀ ਚਰਚਾ ਕੀਤੀ, ਜਿਸ ਦੌਰਾਨ ਅਪੋਸਟਲ ਅੰਕੁਰ ਨਰੂਲਾ ਵੱਲੋਂ ਆਪਣੇ ਵਿਚਾਰਾਂ ਸੰਬੰਧੀ ਪਾਸਟਰ ਅਤੇ ਬਿਸ਼ਪ ਸਾਹਿਬਾਨਾਂ ਨੂੰ ਜਾਣੂ ਕਰਵਾਇਆ ਅਤੇ ਆਓ ਸੁਣਦੇ ਹਾਂ ਅਪੋਸਟਲ ਅੰਕੁਰ ਨਰੂਲਾ ਨਾਲ ਮੀਟਿੰਗ ਕਰਨ ਤੋਂ ਬਾਅਦ ਪਾਸਟਰ ਸਾਹਿਬਾਨਾਂ ਨੇ ਕੀ ਕਿਹਾ।
ਜੀ ਮੈਂ ਪਾਸਟਰ ਅਲਿਆਜ਼ਰ ਮਸੀਹ, ਚੇਅਰਮੈਨ ਕ੍ਰਿਸਚਨ ਪਾਸਟਰ ਐਸੋਸੀਏਸ਼ਨ ਪੰਜਾਬ। ਸੋ ਅੱਜ ਅਸੀਂ ਖਾਂਬਰਾ ਚਰਚ ਦੇ ਵਿੱਚ ਜੋ ਅਪੋਸਟਲ ਅੰਕੁਰ ਨਰੂਲਾ ਜੀ ਨੇ ਜੋ ਗਾਰਡਨ ਤਿਆਰ ਕੀਤਾ, ਉਹਦੇ ਵਿੱਚ ਖੜੇ ਆ, ਪ੍ਰੇਅਰ ਮਾਊਂਟੇਨ, ਔਰ ਸਾਡੇ ਵਿੱਚ ਜੋ ਖਾਂਬਰਾ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਪ੍ਰਧਾਨ ਗੌਰਵ ਜੀ ਔਰ ਯੂਪੀਏ ਦੇ ਪ੍ਰੈਜ਼ੀਡੈਂਟ ਅਸ਼ਵਨੀ ਜੀ ਔਰ ਸਾਡੇ ਹੋਸਰਾ ਦੇ ਪ੍ਰੈਜ਼ੀਡੈਂਟ ਸੋਤਾ ਸਾਹਿਬ ਔਰ ਸਾਡੇ ਫਾਊਂਡਰ ਸਾਹਿਬ ਐਂਥੋਨੀ ਜੀ ਔਰ ਪਾਸਟਰ ਲਿਆਕਤ ਜੀ ਔਰ ਸਾਡੇ ਸਾਰੇ ਕਮਲਜੀਤ ਜੀ ਜੋ ਕ੍ਰਿਸਚਨ ਫੈਡਰੇਸ਼ਨ ਦੇ ਕੈਸ਼ੀਅਰ ਔਰ ਸਾਰੇ ਸਾਡੇ ਦਰਜਾ ਬਦਰਜਾ ਅਹੁਦੇਦਾਰ, ਸਾਡੇ ਬਿਸ਼ਪ ਸਾਹਿਬਾਨ, ਬਿਸ਼ਪ ਕਲੈਮੈਂਟ ਜੀ ਔਰ ਬਿਸ਼ਪ ਗੌਰਵ ਜੀ ਵਿੱਚ ਹੈ। ਸੋ ਅਸੀਂ ਜੋ ਕਾਫੀ ਦਿਨਾਂ ਤੋਂ ਇੱਕ ਗੱਲ ਚੱਲ ਰਹੀ ਸੀ, ਜੋ ਕਿ ਪਾਸਟਰ ਅੰਕੁਰ ਨਰੂਲਾ ਜੀ ਦੁਆਰਾ ਜੋ ਇੱਕ ਕ੍ਰਿਸਚਨ ਸ਼ਬਦ ਦਾ ਜਿਹੜਾ ਐਕਸਪਲੇਨ ਕੀਤਾ ਗਿਆ ਸੀਗਾ, ਅੱਜ ਅਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ। ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਆ ਕਿ ਮੈਂ ਕ੍ਰਿਸਚਨ ਕੌਮ ਨੂੰ ਨਹੀਂ ਕਿਹਾ ਔਰ ਮੈਂ ਉਹ ਜਿਹੜਾ ਵਰਡ ਆ ਉਹਨਾਂ ਲੋਕਾਂ ਲਈ ਜਿਹੜੇ ਬਾਈਬਲ ਨੂੰ ਲੈ ਕੇ ਬਾਅਦ ਚ ਉਲਟ ਚੱਲਦੇ ਆ, ਉਲਟ ਕੰਮ ਕਰਦੇ ਆ, ਗਲਤ ਕੰਮ ਕਰਦੇ ਆ, ਤੋਬਾ ਕਰਕੇ ਬਪਤਿਸਮਾ ਲੈ ਕੇ ਬਾਅਦ ਚ ਫਿਰ ਪੁੱਠੇ ਕੰਮਾਂ 'ਚ ਪੈਂਦੇ ਆ, ਮੈਂ ਉਹਨਾਂ ਨੂੰ ਕਿਹਾ ਸੀਗਾ। ਸੋ ਅੱਜ ਸਾਡੇ ਜੋ ਪ੍ਰਧਾਨ ਗੌਰਵ ਜੀ ਆ, ਉਹਨਾਂ ਨੇ ਵੀ ਇਹਨੂੰ ਐਕਸਪਲੇਨ ਕੀਤਾ ਆ ਔਰ ਮੈਂ ਵੀ ਕਹਿਣਾ ਚਾਹੁੰਦਾ ਆ ਕਿ ਸਾਡੀ ਗੱਲਬਾਤ ਹੋ ਚੁੱਕੀ ਆ, ਸਭ ਕੁਝ ਕਲੀਅਰ ਹੋ ਚੁੱਕਿਆ ਆ, ਕੋਈ ਵਿਵਾਦ ਨਹੀਂਗਾ ਔਰ ਅਸੀਂ ਸਾਰੇ ਹੀ ਸਾਰੇ ਮਸੀਹ ਭੈਣ ਭਰਾ ਹੀ ਮਿਲ ਕੇ ਇੱਕ ਆ ਔਰ ਅਸੀਂ ਹਰ ਸਮੇਂ ਹਰ ਮਿਨਿਸਟਰੀ ਦੇ ਨਾਲ ਆ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ, ਸਭ ਨੂੰ ਜੈ ਮਸੀਹ।
Hallelujah, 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 hallelujah. ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਸਾਡੇ ਪਰਮੇਸ਼ਵਰ ਦੇ ਦਾਸ ਸਾਡੇ ਵੱਖ-ਵੱਖ ਜਥੇਬੰਦੀਆਂ ਤੋਂ, ਜਿੱਦਾਂ ਜਲੰਧਰ ਤੋਂ ਸਾਡੇ ਯੂਪੀਏ ਤੋਂ ਸਾਡੇ ਅਸ਼ਵਨੀ ਜੀ ਆਏ ਨੇ, ਸਾਡੇ ਅ, ਅਲੀ ਅਜ਼ਰ ਜੀ ਆਏ ਨੇ, ਸਾਡੇ ਹੋਸਨਾ ਪੰਜਾਬੀ ਮਿਨਿਸਟਰੀ ਤੋਂ ਪ੍ਰਭੂ ਦੇ ਦਾਸ ਤਰਸੇਮ ਸਹੋਤਾ ਜੀ ਆਏ ਨੇ, ਸਾਡੇ ਹਮੀਦ ਮਸੀਹ ਆਏ ਨੇ, ਹੋਰ ਰੱਬ ਦੇ ਦਾਸ ਜਿੰਨੇ ਵੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਉੱਠੀ ਸੀ ਵੀ ਜਿਹਦੇ ਵਿੱਚ ਕਈ ਭੈਣ ਭਰਾਵਾਂ ਨੂੰ ਸੁਣਨ ਨੂੰ ਇਹ ਮਿਲਿਆ ਵੀ ਅਪੋਸਟਲ ਜੀ ਨੇ ਵੀ ਕੁੱਤਾ ਕਿਹਾ ਸਾਰਿਆਂ ਨੂੰ, ਉਹ ਇਦਾਂ ਦੀ ਗੱਲ ਨਹੀਂ ਸੀ। ਅੱਜ ਸਾਰੇ ਭੈਣ ਭਰਾਵਾਂ ਨੇ ਅਸੀਂ ਬਹਿ ਕੇ ਗੱਲ ਕੀਤੀ ਹੈ ਅਪੋਸਟਲ ਜੀ ਦੇ ਨਾਲ, ਉਹ ਇਹਨਾਂ ਨਾਲ ਸਾਰਾ ਦਿਖਾਈ ਗਈ ਪੂਰੀ ਵੀਡੀਓ। ਉਹਦੇ ਵਿੱਚ ਪਰਮੇਸ਼ਵਰ ਦੇ ਦਾਸ ਨੇ ਇਹ ਗੱਲ ਕੀਤੀ ਸੀ ਕਿ ਜਿਹੜੇ ਬਪਤਿਸਮਾ ਲੈ ਕੇ ਪਾਪ ਕਰਦੇ ਨੇ, ਉਹ ਕੁੱਤਿਆਂ ਦੇ ਸਮਾਨ ਨੇ। ਬਾਕੀ ਸਾਡੀ ਮਸੀਹ ਕੌਮ ਜਿਹੜੀ, ਅਸੀਂ ਸਾਰੀ ਮਸੀਹ ਕੌਮ ਨੂੰ ਪਿਆਰ ਕਰਦੇ ਹਾਂ। ਸਾਰੇ ਲਈ ਸਾਡੇ ਭਰਾ ਜਿਹੜੇ ਸਤਿਕਾਰ ਦੇ ਯੋਗ ਨੇ, ਅਸੀਂ ਸਾਰਿਆਂ ਦੇ ਨਾਲ ਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਮੇਰਾ ਨਾਮ ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚੀਅਨ ਮੂਵਮੈਂਟ। ਔਰ ਅੱਜ ਜਿਹੜੇ ਮੇਰੇ ਨਾਲ ਸਾਰੇ ਖੜੇ ਨੇ, ਇਹਦੇ ਵਿੱਚ ਯੂਨਾਈਟਿਡ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਅਸ਼ਵਨੀ ਕੁਮਾਰ ਜੀ, ਹੁਸੈਨਾ ਪੰਜਾਬੀ ਮਿਨਿਸਟਰੀ ਦੇ ਪ੍ਰਧਾਨ ਡਾਕਟਰ ਤਰਸੇਮ ਸਹੋਤਾ ਜੀ, ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਚੇਅਰਮੈਨ ਪਾਸਟਰ ਰਾਈਜ਼ਰ ਜੀ, ਉਹਨਾਂ ਦੇ ਫਾਊਂਡਰ ਐਂਥਨੀ ਜੀ, ਔਰ ਇਹਨਾਂ ਸਾਡੇ ਸਾਰਿਆਂ ਦੇ ਬਿਸ਼ਪ ਵਿਜੇ ਕਲਾਈਮੇਟ ਜੀ, ਔਰ ਦੂਸਰੇ ਵੀ ਜਥੇਬੰਦੀਆਂ ਦੇ ਜਿਹੜੇ ਲੀਡਰ ਨੇ, ਜਿੱਦਾਂ ਸਾਡੇ ਕੋਲ ਪੀਟਰ ਜੀ ਆਏ ਨੇ ਔਰ ਬਾਕੀ ਸਾਰੇ ਬਿਸ਼ਪ ਸਾਹਿਬ, ਪਾਦਰੀ ਸਾਹਿਬਾਨ ਆਏ ਨੇ। ਅੱਜ ਅਸੀਂ ਸਾਰੇ ਇਸ ਕਰਕੇ ਇਸ ਪ੍ਰੇਅਰ ਮਾਊਂਟਨ ਦੇ ਵਿੱਚ ਆਏ ਹਾਂ। ਪ੍ਰੇਅਰ ਮਾਊਂਟਨ ਤੋਂ ਪਹਿਲਾਂ ਅਸੀਂ ਅਪੋਸਟਲ ankur narula ਜੀ ਨੂੰ ਮਿਲਣ ਵਾਸਤੇ ਗਏ ਸੀ। ਉਹ ਇਸ ਕਰਕੇ ਮਿਲਣ ਵਾਸਤੇ ਗਏ ਸੀ ਕਿ ਪਿਛਲੇ ਦਿਨਾਂ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇਸ ਤਰੀਕੇ ਦਾ ਅ, ਬੋਲਿਆ ਗਿਆ, ਅ, ਲੱਗਦਾ ਸੀ ਕਿ ਉਹਨਾਂ ਨੇ ਕ੍ਰਿਸਚਨ ਭਾਈਚਾਰੇ ਨੂੰ ਅ, ਕੁੱਤਾ ਦਾ ਲਫ਼ਜ਼ ਬੋਲਿਆ। ਜਦ ਅਸੀਂ ਉਹਨਾਂ ਦੇ ਨਾਲ ਸਾਰੀ ਇਸ ਚੀਜ਼ ਨੂੰ ਗੱਲਬਾਤ ਕੀਤੀ ਔਰ ਉਹਨਾਂ ਦੀ ਪੂਰੀ ਵੀਡੀਓ ਦੇ ਬਾਰੇ ਸਾਨੂੰ ਜਾਣਕਾਰੀ ਮਿਲੀ ਔਰ ਸਾਨੂੰ ਇਹ ਪਤਾ ਲੱਗਾ ਕਿ ਇਹ ਜਿਹੜੀ ਚਾਲੀ ਸੈਕਿੰਡ ਦੀ ਵੀਡੀਓ ਵੀਡੀਓ ਕੱਟ ਕੇ ਪਾਈ ਗਈ ਆ, ਇਹ ਪੂਰੀ ਸ਼ਰਾਰਤ ਨਾਲ ਪਾਈ ਗਈ ਆ ਔਰ ਇਹਦੇ ਵਿੱਚੋਂ ਉਸ ਪੂਰੀ ਵੀਡੀਓ ਦੇ ਵਿੱਚੋਂ ਲਫ਼ਜ਼ ਕੱਟ ਕੱਟ ਕੇ ਜਿਹੜਾ ਕਿ ਕ੍ਰਿਸਚਨ ਸ਼ਬਦ ਦਾ ਸ਼ਬਦ ਜਿਹੜਾ ਸੀ ਉਹ ਬਹੁਤ ਬਾਅਦ ਵਿੱਚ ਸੀ, ਉਹਨੂੰ ਉੱਥੋਂ ਕੱਟ ਕੇ ਪਹਿਲੇ ਪਾਇਆ ਗਿਆ। ਸਿਰਫ ਸਾਨੂੰ ਕ੍ਰਿਸਚਨਾਂ ਨੂੰ ਆਪਸ ਵਿੱਚ ਭਰਮ ਵਿੱਚ ਪਾਉਣ ਲਈ ਕੀਤਾ ਗਿਆ ਸੀ।
ਲੜਾਉਣ ਦੇ ਲਈ, ਹਮ, ਭੜਕਾਉਣ ਦੇ ਲਈ।
ਔਰ ਉਹਨਾਂ ਨੇ ਇਹ ਗੱਲ ਵੀ ਕਹੀ ਆ ਸਾਨੂੰ ਅਪੋਸਟਲ ਜੀ ਨੇ ਆਪਣੇ ਪੂਰਾ, ਕਿਉਂਕਿ ਸਾਡੀ ਉਹਨਾਂ ਦੇ ਨਾਲ ਤਕਰੀਬਨ ਇੱਕ ਘੰਟੇ ਦੇ- ਦੇ ਵਿੱਚ ਸਾਰੀ ਡਿਸਕਸ ਹੋਈ। ਉਹਨੇ ਕਿਹਾ ਵੀ ਮੈਂ ਕ੍ਰਿਸਚਨ ਕਮਿਊਨਿਟੀ ਦੇ ਬਾਰੇ ਇਹ ਕਦੀ ਵੀ ਲਫ਼ਜ਼ ਨਹੀਂ ਬੋਲਿਆ ਔਰ ਨਾ ਹੀ ਇਹ ਇਸ ਤਰ੍ਹਾਂ ਦੀ ਕਦੀ ਗੱਲ ਬੋਲੀ ਆ। ਇਹ ਉਹਨਾਂ ਲੋਕਾਂ ਲਈ ਬੋਲਿਆ ਗਿਆ ਸੀ ਜਿਹੜੇ ਬੈਪਤਿਸਮਾ ਲੈ ਕੇ ਚਰਚ ਵਿੱਚ ਆਉਂਦੇ ਨੇ ਔਰ ਉਹਦੇ ਬਾਅਦ ਉਹ ਦੂਸਰੀਆਂ ਜਿਹੜੀਆਂ ਨੇ, ਜੋ ਸਾਨੂੰ ਕ੍ਰਿਸਚਨ ਕਮਿਊਨਿਟੀ ਜਾਂ ਕ੍ਰਿਸਚਨ ਸਮਾਜ ਜਾਂ ਕ੍ਰਿਸਚਨ ਬਾਈਬਲ ਸਾਨੂੰ ਜਿਹੜੀਆਂ ਗੱਲਾਂ ਨਹੀਂ ਸਿਖਾਉਂਦੀਆਂ, ਉਹ ਉਹਨਾਂ ਦੇ ਘ੍ਰਿਣਿਤ ਕੰਮ ਕਰਦੇ ਨੇ। ਇਹ ਲਫ਼ਜ਼ ਉਹਨਾਂ ਲਈ ਬੋਲਿਆ ਗਿਆ ਸੀ ਕਿਉਂਕਿ ਬਾਈਬਲ ਵਿੱਚ ਉਹਨਾਂ ਲਈ ਇਹ ਬੋਲਿਆ ਗਿਆ। ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਕ੍ਰਿਸਚਨ ਸਮਾਜ ਦੇ ਨਾਲ ਹਾਂ ਔਰ ਹਮੇਸ਼ਾ ਕ੍ਰਿਸਚਨ ਸਮਾਜ ਦੀ ਬਿਹਤਰੀ ਲਈ ਕੰਮ ਕਰਦਾ ਔਰ ਇਹਨਾਂ ਦੀ ਉੱਨਤੀ ਲਈ ਹਮੇਸ਼ਾ ਖੁਦਾ ਕੋਲੋਂ ਵੀ ਦੁਆ ਕਰਦਾ। ਔਰ ਉਹਨਾਂ ਸਾਨੂੰ ਇਹ ਵੀ ਪ੍ਰੋਮਿਸ ਕੀਤਾ ਕਿ ਆਉਂਦੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਮੈਂ ਕਿਸੇ ਤਰ੍ਹਾਂ ਦਾ ਵੀ ਇਹਦੇ ਉੱਤੇ ਕੋਈ ਨਾ ਤੇ ਕੋਈ ਗੱਲ ਕਰਨੀ ਚਾਹੁੰਦਾ, ਨਾ ਇਹਦੇ 'ਚ ਕਿਸੇ ਤਰ੍ਹਾਂ ਦੇ ਵਿਵਾਦ 'ਚ ਪੈਣਾ ਚਾਹੁੰਦਾ। ਉਹਨਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਅੱਜ ਦਾ ਜਿਹੜਾ ਸਾਡਾ ਚਰਚ ਵਿੱਚ ਸਰਮਨ ਸੀ, ਉਹਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਨੂੰ ਕਲੈਰੀਫਾਈ ਕੀਤਾ ਕਿ ਮੈਂ ਇਹਦੇ ਵਾਸਤੇ ਅੱਜ ਤੋਂ ਬਾਅਦ ਮੈਂ ਇਹਨਾਂ ਦੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੂੰਗਾ, ਕਿਉਂਕਿ ਇਹਦੇ ਨਾਲ ਜੋ ਅਸੀਂ ਗੱਲਾਂ ਕਰਦੇ ਹਾਂ, ਇਹਦੇ ਨਾਲ ਆਪਸੀ ਲੋਕੀ ਸਾਨੂੰ ਵਿਵਾਦਾਂ 'ਚ ਪਾਉਣਾ ਚਾਹੁੰਦੇ ਨੇ, ਕ੍ਰਿਸਚਨ ਕਮਿਊਨਿਟੀ ਦਾ ਨੁਕਸਾਨ ਕਰਨਾ ਚਾਹੁੰਦੇ ਨੇ। ਉਹ ਵੀਡੀਓ ਨੂੰ, ਗੱਲਾਂ ਬਾਤਾਂ ਨੂੰ ਸਾਡੀਆਂ ਕੱਟ ਕੇ ਔਰ ਅਲੱਗ ਤਰੀਕੇ ਨਾਲ ਜੋੜ ਕੇ ਪਾਉਂਦੇ ਨੇ। ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਵੀ ਸਾਵਧਾਨ ਹੋਣਾ ਚਾਹੀਦਾ। ਔਰ ਉਹਨਾਂ ਇਹ ਵੀ ਗੱਲ ਕਹੀ ਆ ਕਿ ਦੂਸਰੀਆਂ ਮਿਨਿਸਟਰੀਆਂ ਵੀ, ਹੋਰ ਵੀ ਦੂਜੀਆਂ ਮਿਨਿਸਟਰੀਆਂ ਵਾਲੇ ਜਿਹੜੇ ਇਸ ਤਰੀਕੇ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਤਾਂ ਕਿ ਕ੍ਰਿਸਚਨ ਸਮਾਜ ਕਿਸੇ ਵੀ ਭਰਮ ਵਿੱਚ ਨਾ ਪਵੇ। ਔਰ ਇਹ ਵੀ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਜਿੰਨੇ ਵੀ ਇੱਥੇ ਖੜੇ ਹਾਂ, ਇਹਦੇ ਵਿੱਚ ਅਸੀਂ ਸਾਰੇ ਸਾਂਝੇ ਤੌਰ ਤੇ ਕਹਿ ਰਹੇ ਹਾਂ ਕਿ ਅੱਜ ਤੋਂ ਬਾਅਦ ਇਹ ਕਿਸੇ ਤਰ੍ਹਾਂ ਦਾ ਇਹ ਜੋ ਇਸ ਇਹ ਜੋ ਵੀਡੀਓ ਦਾ ਵਿਵਾਦ ਹੈ, ਅਪੋਸਟਲ ਅੰਕੁਰ ਨਰੂਲਾ ਜੀ ਵੱਲੋਂ ਕੁੱਤੇ ਸ਼ਬਦ ਵਾਲਾ ਜਿਹੜਾ ਸ਼ਬਦ ਆ, ਉਸ ਵਿਵਾਦ ਨੂੰ ਟੋਟਲ ਖਤਮ ਕਰ ਦਿੱਤਾ ਗਿਆ।
ਵਿਵਾਦ।
ਔਰ ਅਸੀਂ ਸਾਰੇ ਇਸ ਗੱਲ ਲਈ ਸਾਰਿਆਂ ਨੂੰ ਅਪੀਲ ਕਰਦੇ ਹਾਂ, ਪੂਰੇ ਕ੍ਰਿਸਚਨ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਇਸ ਸ਼ਬਦ ਦੇ ਉੱਤੇ ਇਹ ਅੱਗੇ ਤੋਂ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਾ ਕੀਤੀ ਜਾਵੇ, ਇਹਨੂੰ ਵਿਵਾਦਾਂ 'ਚ ਨਾ ਲਿਆਂਦਾ ਜਾਵੇ ਔਰ ਇਹਦੇ ਨਾਲ ਜਿਹੜੇ ਦੂਸਰੇ ਲੋਕਾਂ ਦੇ ਦੂਸਰੀਆਂ ਜਿਹੜੇ ਸਾਡੇ ਮਸੀਹ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਹੱਥਾਂ ਨੂੰ ਮਜ਼ਬੂਤ ਨਾ ਕਰਨ ਔਰ ਨਾ ਹੀ ਕਿਸੇ ਤਰ੍ਹਾਂ ਦੀ ਇਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਪਾਈ ਜਾਵੇ।
ਔਰ ਕੋਈ ਵੀ ਵੀਡੀਓ ਨਾ ਪਾਵੇ ਇੱਥੇ ਹੁਣ। ਸਾਰਿਆਂ ਨੂੰ ਜੈ ਮਸੀਹ।
ਧੰਨਵਾਦ, ਜੈ ਮਸੀਹ।
ਧੰਨਵਾਦ, ਜੈ।